ਓਏ ਕਾਲੋ ਦੇਖ ਲੈ ਕਿ ਹੋ ਜਾ ਟਾਈਮ ਆ ਗਿਆ ਜਿਹੜੀ ਆਪਣੀ ਰਿਸ਼ਤੇਦਾਰੀ ਚ ਪਿੰਕੀ ਨਹੀਂ ਹੁੰਦੀ ਸੀ ਉਹ ਕੰਜਰ ਦੀ ਕਿਸੇ ਮੁੰਡੇ ਨਾਲ ਭੱਜ ਗਈ ਤੇ ਮੈਂ ਤੇਰੇ ਅੱਗੇ ਹੱਥ ਬੰਨਦਾ ਇਹ ਗੱਲ ਕਿਸੇ ਨੂੰ ਦੱਸੀ ਨਾ ਤੈਨੂੰ ਮੇਰੀ ਸੌਂ ਲੱਗੇ ਠੀਕ ਹੈ ਜੀ ਕਿਸੇ ਨੂੰ ਨਹੀਂ ਦੱਸਦੀ ਤੇ ਚੱਲ ਹੁਣ ਮੈਂ ਚੱਲਿਆ ਖੇਤ ਓਏ ਕਿਸੇ ਕੋਲ ਬੱਕਰ ਆਂਦਾ ਈ ਤੈਨੂੰ ਮੈਂ ਬਾਰ ਬਾਰ ਕਹੀ ਜਾਂਦਾ ਤੈਨੂੰ ਮੈਂ ਆਪਦੀ ਸੌਂ ਪਾਈ ਹੋਈ ਐ ਓ ਨਹੀਂ ਦੱਸਦੀ ਇੱਕ ਵਾਰੀ ਕਹਿ ਦਈਂ ਤਾ ਬੰਦਾ ਥੋੜਾ ਬੋਧੇ ਕੀਂਦਾ ਕਰੇ ਮੇਰੇ ਤੇ ਹਾਏ ਓ ਰੱਬਾ ਅੱਜ ਮੈਂ ਢਿੱਡ ਦੀ ਗੈਸ ਕਾਹ ਤੋਂ ਬਣੀ ਪਈ ਮੈਂ ਤਾਂ ਕੁਝ ਖਾਦਾ ਵੀ ਨਹੀਂ ਓ ਹਾਂ ਸੱਚ ਜਿਹ ਸੀ ਮੈਨੂੰ ਅਰੇ ਤੋਂ ਥੋੜਾ ਨਾ ਤੋੜਨੀ ਆ ਹੋਰ ਕਿ ਟਾਈਮ ਹੋਰ ਦੇਖ ਲੈਣੀ ਆ ਕੀ ਪਤਾ ਸਾਰੀ ਜਾਵੇ ਹਾਏ ਰੱਬਾ ਮੇਰਾ ਹਾਲ ਤਾਂ ਜਾੜੇ ਕਰਾ ਹੋਈ ਜਾਂਦੀ ਆ ਮੈਨੂੰ ਲੱਗਦਾ ਮੇਰਾ ਅੰਤ ਵੇਲਾ ਆ ਗਿਆ ਨਿਕਾਲੋ ਆ ਕੀ ਹੋ ਗਿਆ ਤੈਨੂੰ ਵਿਚੰਦਰਿਆ ਜਿਹੜੇ ਤੂੰ ਮੈਨੂੰ ਸਵੇਰੇ ਪਿੰਕੀ ਵਾਲੀ ਗੱਲ ਦੱਸ ਕੇ ਗਿਆ ਉਹ ਮੇਰੇ ਅੰਦਰ ਪਚ ਨਹੀਂ ਰਹੀ ਉਹ ਥੋੜੀ ਭੈਣ ਨੂੰ ਆ ਲੈ ਮੈਂ ਤੇਰੀ ਮਾਂ ਨੂੰ ਫੋਨ ਲਾਤਾ ਲੈ ਗੱਲ ਕਰ ਹੈਲੋ ਬੇਬੀ